ਅੱਜ ਗੱਲ ਕਰਦੇ ਹਾਂ ਭਾਰਤ ਦੇ ਇੱਕ ਖੂਫੀਆ ਪ੍ਰੋਜੈਕਟ ਬਾਰੇ, ਜਿਸ ਦੇ ਤਹਿਤ ਪਾਕਿਸਤਾਨ ਦਾ ਮੀਂਹ ਚੋਰੀ ਕਰਕੇ ਭਾਰਤ 'ਚ ਪਵਾਇਆ ਗਿਆ। ਹਾਂਜੀ, ਤੁਹਾਨੂੰ ਸੁਣ ਕੇ ਹੈਰਾਨੀ ਹੋਊਗੀ। ਇਹ ਗੱਲ ਉੱਨੀ ਸੌ ਪੈਂਹਠ ਅਤੇ ਛਿਆਹਠ ਦੀ ਆ, ਜਦੋਂ ਭਾਰਤ ਦੇ ਕੁਝ ਇਲਾਕਿਆਂ 'ਚ ਸੋਕੇ ਵਰਗੇ ਹਾਲਾਤ ਹੋ ਗਏ ਸੀ, ਕਿਉਂਕਿ ਮੀਂਹ ਨਹੀਂ ਪਿਆ ਸੀ ਅਤੇ ਸਭ ਤੋਂ ਵੱਧ ਮਾਰ ਬਿਹਾਰ 'ਚ ਪਈ ਸੀ ਅਤੇ ਉਦੋਂ ਫਸਲਾਂ ਸੜਨ ਕੰਢੇ ਆ ਗਈਆਂ ਸੀ, ਕਿਉਂਕਿ ਉਦੋਂ ਸਿੰਚਾਈ ਦੇ ਸਾਧਨ ਬਹੁਤ ਘੱਟ ਸੀਗੇ ਅਤੇ ਜ਼ਿਆਦਾਤਰ ਕਿਸਾਨ ਅਤੇ ਖੇਤੀਬਾੜੀ ਮੀਂਹ ਦੇ ਉੱਤੇ ਹੀ ਨਿਰਭਰ ਕਰਦੀ ਸੀ ਅਤੇ ਔੜ ਪੈਣ ਕਰਕੇ ਸੋਕਾ ਪੈ ਗਿਆ ਸੀ ਅਤੇ ਫਸਲਾਂ ਸੜ ਗਈਆਂ ਸੀ ਬਹੁਤ ਜ਼ਿਆਦਾ ਅਤੇ ਸੜਨ ਕੰਢੇ ਸੀ। ਤਾਂ ਉਸ ਸਮੇਂ ਦੇ ਅਮਰੀਕਾ ਦੇ ਰਾਸ਼ਟਰਪਤੀ ਲਾਇੰਡਨ ਜੌਨਸਨ ਨੇ ਵੀਅਤਨਾਮ 'ਚ ਇੱਕ ਅਨੋਖਾ ਪ੍ਰਯੋਗ ਕੀਤਾ, ਜਿਸ ਦੇ ਤਹਿਤ ਉੱਥੇ cloud seeding ਨਾਲ ਨਕਲੀ ਮੀਂਹ ਪਵਾਇਆ ਗਿਆ, ਜਿਸ ਨੂੰ ਪੋਪੋਏ ਮਿਸ਼ਨ ਕਿਹਾ ਗਿਆ ਅਤੇ ਇਹ ਮਿਸ਼ਨ ਕਾਮਯਾਬ ਵੀ ਰਿਹਾ। ਤਾਂ ਜਦੋਂ ਉਸ ਸਮੇਂ ਦੀ ਭਾਰਤ ਦੀ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਜੀ ਨੂੰ ਇਸ ਬਾਰੇ ਪਤਾ ਲੱਗਿਆ, ਤਾਂ ਉਹਨਾਂ ਨੇ ਅਮਰੀਕਾ ਦੇ ਡਿਫੈਂਸ ਸੈਕਟਰੀ ਨਾਲ ਇਸ ਬਾਰੇ ਗੱਲ ਕੀਤੀ। ਅਮਰੀਕਾ ਦਾ ਰਾਸ਼ਟਰਪਤੀ ਲਾਇੰਡਨ ਜੌਨਸਨ ਪਹਿਲਾਂ ਹੀ ਪਾਕਿਸਤਾਨ ਦੇ ਵਿਰੋਧ 'ਚ ਸੀ, ਅਤੇ ਇਸ ਕਰਕੇ ਉਹ ਇਸ ਮਿਸ਼ਨ ਨੂੰ ਭਾਰਤ ਦੇ ਵਿੱਚ ਪ੍ਰਯੋਗ ਕਰਨ ਲਈ ਮੰਨ ਗਿਆ। ਤਾਂ ਜਨਵਰੀ ਉੱਨੀ ਸੌ ਸਤਾਹਠ ਦੇ ਵਿੱਚ ਦਿੱਲੀ ਦੇ ਏਅਰ ਬੇਸ 'ਤੇ ਅਮਰੀਕਾ ਦੇ ਲੜਾਕੂ ਜਹਾਜ਼ ਉਤਰੇ ਅਤੇ ਉਹਨਾਂ ਨੂੰ cloud seeding ਲਈ ਤਿਆਰ ਕੀਤਾ ਗਿਆ। ਇਹ cloud seeding ਦੇ ਵਿੱਚ ਕੀ ਹੁੰਦਾ ਕਿ ਜੋ ਬੱਦਲ ਹੁੰਦੇ ਨੇ, ਕੁਦਰਤੀ ਬੱਦਲ ਹੁੰਦੇ ਨੇ, ਉਹਨਾਂ ਦਾ ਹੋਣਾ ਜ਼ਰੂਰੀ ਆ ਅਤੇ ਉਹਨਾਂ ਨੂੰ ਫਿਰ ਕਿਤੇ ਵੀ ਲਿਜਾ ਕੇ ਮੀਂਹ ਪਵਾ ਸਕਦੇ ਹਾਂ। ਫਿਰ ਉਦੋਂ ਜਿਹੜੇ ਬੱਦਲ ਸੀ ਉਹ ਪਾਕਿਸਤਾਨ ਦੇ ਵਿੱਚ ਸੀ। ਹਾਲਾਂਕਿ ਪਾਕਿਸਤਾਨ ਨੂੰ ਇਸ ਗੱਲ ਦਾ ਪਤਾ ਵੀ ਲੱਗ ਗਿਆ ਸੀ ਅਤੇ ਉਹਨਾਂ ਨੇ ਵਿਰੋਧ ਵੀ ਕੀਤਾ ਸੀ, ਪਰ ਕੁਝ ਸਮੇਂ ਲਈ ਫਿਰ ਇਹ ਮਿਸ਼ਨ ਰੋਕ ਵੀ ਦਿੱਤਾ ਗਿਆ ਸੀ। ਪਰ ਬਾਅਦ ਦੇ ਵਿੱਚੋਂ ਫਿਰ ਉਹ cloud seeding ਨਾਲ ਉਹ ਬੱਦਲਾਂ ਨੂੰ ਪਾਕਿਸਤਾਨ 'ਚੋਂ ਲਿਆ ਕੇ ਭਾਰਤ ਦੇ ਵਿੱਚ ਮੀਂਹ ਪਵਾਇਆ ਗਿਆ ਸੀ ਅਤੇ ਉਦੋਂ ਇਸ ਦੀ ਕਾਫੀ ਚਰਚਾ ਹੋਈ ਸੀ।